ਅੱਜ ਤੋਂ ਪੰਜਾਬ ਭਰ ਵਿੱਚ ਕਣਕ ਦੀ ਖਰੀਦ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਅਤੇ Mukh Mantri Punjab ਨੇ ਇਹ ਵੀਡੀਓ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਨੂੰ ਖੁਸ਼ੀ ਹੋ ਰਹੀ ਹੈ ਕਿ ਕਣਕ ਵੇਚਣ ਲਈ ਪੰਜਾਬ ਭਰ ਤੋਂ ਪਹਿਲੇ ਕਿਸਾਨ ਕਰਨੈਲ ਸਿੰਘ ਜੀ, ਜੋ ਕਿ ਘੱਗਰ ਸਰਾਏ ਪਿੰਡ ਦੇ ਹਨ, ਉਹ ਮੰਡੀ ਮਾਰਕੀਟ ਵਿੱਚ ਪੁੱਜੇ। ਉਹਨਾਂ ਨੇ ਕਿਹਾ ਕਿ ਹਮੇਸ਼ਾ ਦੀ ਤਰ੍ਹਾਂ ਆਪਣੇ ਕਿਸਾਨ ਭਰਾਵਾਂ ਨੂੰ ਇਹ ਯਕੀਨ ਦਿਵਾਉਂਦਾ ਹਾਂ ਕਿ ਜਿਵੇਂ ਹਰ ਵਾਰ ਉਹਨਾਂ ਦੀ ਫਸਲ ਦੀ ਸਮੇਂ ਸਿਰ ਚੁਕਾਈ ਤੇ ਅਦਾਇਗੀ ਦਾ ਧਿਆਨ ਰੱਖਿਆ ਗਿਆ ਹੈ, ਇਸ ਵਾਰ ਵੀ ਧਿਆਨ ਰੱਖਿਆ ਜਾਵੇਗਾ। ਉਹਨਾਂ ਦੀ ਫਸਲ ਦੀ ਸਮੇਂ ਸਿਰ ਚੁਕਾਈ ਅਤੇ ਅਦਾਇਗੀ ਕੀਤੀ ਜਾਵੇਗੀ।
ਕਿਹੜਾ ਪਿੰਡ ਹੈ ਜੀ?
ਘੱਗਰ ਸਰਾਏ।
ਘੱਗਰ ਸਰਾਏ। ਕੀ ਨਾਂ ਹੈ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ, ਘੱਗਰ ਸਰਾਏ। ਕਿੰਨੇ ਕੁਇੰਟਲ ਵਜਨ ਹੈ ਇਹਦੇ ਚ? ਟਰਾਲੀ ਪੰਜਾਹ ਕੁਇੰਟਲ।
ਪੰਜਾਹ ਕੁਇੰਟਲ ਹੋਏਗਾ ਜੀ।
ਇਹ ਮਰਦਾਪੁਰ ਮੰਡੀ?
ਹਾਂਜੀ, ਮਰਦਾਪੁਰ।
ਠੀਕ ਹੈ ਜੀ।
Bureau report, S M Z News.